ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ। ਚੀਤ ਚਿਤਵ ਜੈਸੇ ਪਾਨ ਤੰਬੋਲੀ। ਰਹਾਉ। ਸਹਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੇ। ਰੂਪ ਨਾ ਧੂਪ ਨਾ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ। ਚੇਤ ਚਿਤਵ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੇ। ਰੂਪ ਨਾ ਧੂਪ ਨਾ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ। ਚੇਤ ਚਿਤਵ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰਹਿ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੇਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ।
ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੀਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੇ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੀ ਬਨੀ ਖਟੋਲੀ।
ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੀਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ। ਚੀਤ ਚਿਤਵ ਜੈਸੇ ਪਾਨ ਤੰਬੋਲੀ। ਰਹਾਉ। ਸਹਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੇ। ਰੂਪ ਨਾ ਧੂਪ ਨਾ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ। ਚੇਤ ਚਿਤਵ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨਾ ਧੂਪ ਨਾ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ।
ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ, ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ, ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨ ਹੈ ਆਧਾਰੋ, ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ।
ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨੀਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤ ਨਿਕੀ ਮੇਰੀ ਬਣੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੇ, ਪ੍ਰਾਨ ਪਿਆਰੋ ਮਨਹਿ ਆਧਾਰੋ।
ਚੀਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਨੇ ਕੇ ਮੇਰੀ ਬਣੀ ਖਟੋਲੀ। ਬਿਲਾਵਲ ਮਹਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਨੇ ਕੇ ਮੇਰੀ ਬਣੀ ਖਟੋਲੀ। ਬਿਲਾਵਲ ਮਹਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੋਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਨੇ ਕੇ ਮੇਰੀ ਬਣੀ ਖਟੋਲੀ। ਬਿਲਾਵਲ ਮਹਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ। ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੇ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ, ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੀ ਬਨੀ ਖਟੋਲੀ। ਬਿਲਾਵਲ ਮਹੱਲਾ ਪੰਜਵਾ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨਹਿ ਆਧਾਰੋ, ਚੇਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਸਹਿਜ ਸਮਾਇਓ ਗੁਰ ਹੈ ਬਤਾਇਓ, ਰੰਗ ਰੰਗੇ ਮੇਰੇ ਤਨ ਕੀ ਚੋਲੀ। ਪ੍ਰਿਆ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਤਹੁ ਨ ਡੋਲੀ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੋ ਨਾਨਕ ਪ੍ਰਿਆ ਰਵੀ ਸੁਹਾਗਣ, ਅਤਿ ਨੇਕੇ ਮੇਰੀ ਬਨੀ ਖਟੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।